ਇੱਕ ਬਜ਼ੁਰਗ ਨੇ ਇੱਕ ਕਰਿਆਨੇ ਦੀ ਦੁਕਾਨ ਤੋਂ gachak ਖਰੀਦੀ ਤੇ ਉਸ ਦੇ ਅੰਦਰੋਂ ਸਰਜੀਕਲ ਬਲੇਡ ਨਿਕਲਦਾ ਹੈ, ਜੋ ਉਸ ਦੇ ਜਬਾੜੇ ਵਿੱਚ ਜਾ ਕੇ ਫਸ ਜਾਂਦਾ ਹੈ, ਜਿਸ ਤੋਂ ਬਾਅਦ ਬਜ਼ੁਰਗ ਦੇ ਮੂੰਹ ਚੋਂ ਖੂਨ ਨਿਕਲਦਾ ਹੈ। ਔਰ ਉਹ ਸਰਜੀਕਲ ਬਲੇਡ ਜਿਸ ਨੂੰ ਆਮ ਬੰਦਾ ਵਰਤੋਂ ਵਿੱਚ ਨਹੀਂ ਲਿਆਂਦਾ, ਉਹ ਸਰਜੀਕਲ ਬਲੇਡ ਜੋ ਡਾਕਟਰਾਂ ਲਈ ਬਣਿਆ ਹੁੰਦਾ ਹੈ। ਔਰ ਵੱਡਾ
ਦੇ ਵਿੱਚੋਂ ਮੈਂ gachak ਦੇ ਵਿੱਚੋਂ ਇੱਕ ਪੀਸ ਤੋੜ ਲਿਆ, ਬਾਕੀ ਆਪਣੇ ਪੋਤੇ ਨੂੰ ਦੇ ਦਿੱਤੀ।
ਹੂੰ
ਉਹ ਜਿਸ ਵੇਲੇ ਮੈਂ gachak ਦੀ ਦੰਦੀ ਵੱਢੀ ਤੇ ਮੇਰੀ ਦਾੜ੍ਹ 'ਚ ਜਾ ਕੇ ਫਸ ਗਿਆ ਬਲੇਟ।
ਹੂੰ ਹੂੰ ਹੂੰ
ਤੇ ਮੈਂ ਜਿਸ ਵੇਲੇ ਦੇਖਿਆ ਵੀ ਇਹ ਕਿਆ ਚੀਜ਼ ਹੈ, ਮੈਂ ਮੂੰਹ ਦੇ ਵਿੱਚੋਂ ਜਿਸ ਵੇਲੇ ਕੱਢਿਆ ਤੇ ਬਲੇਟ ਨਿਕਲਿਆ।
ਹੂੰ
ਹੋਇਆ ਮਤਲਬ, ਪਰ ਕੰਪਨੀ ਦੀ ਗਲਤੀ, ਅਸੀਂ ਉਹਨਾਂ ਨੂੰ ਕਵਾਂਗੇ ਵੀ ਇੱਦਾਂ ਧਿਆਨ ਨਾਲ ਕਰਨਾ ਚਾਹੀਦਾ ਕੰਮ।
ਹੂੰ ਹਾਂ, ਇਹ ਕੰਪਨੀ ਕਿੱਥੇ ਦੀ ਆ?
ਇਹ ਕੰਪਨੀ ਖੰਨੇ ਦੀ।
ਨਹੀਂ, ਹੁਣ ਦੇਖੋ ਵੱਡਾ ਸਵਾਲ ਇਹ ਆ ਕਿ ਕੰਪਨੀ ਦੇ ਅੰਦਰ ਮੈਟਲ ਡਿਟੈਕਟਰ ਲੱਗੇ ਹੁੰਦੇ ਆ, ਤਾਂ ਪੈਕਿੰਗ 'ਚ ਕਿਵੇਂ ਆ ਗਿਆ?
ਇਹ ਤਾਂ ਹੈਗਾ ਹੀ ਆ। ਪਤਾ ਨਹੀਂ ਹੁਣ ਕਿੱਦਾਂ ਮਿਸਟੇਕ ਹੋ ਗਈ, ਕਟਰ ਦਾ ਉੱਥੇ ਹੈਗਾ ਹੀ।
ਉਹਨਾਂ ਦੀ ਫੈਕਟਰੀ ਦੇ ਨਾਲ ਕੋਈ ਕਬਾੜ ਦਾ ਕੰਮ ਵੀ ਹੁੰਦਾ?
ਮੇਰੇ ਖਿਆਲ ਨਾਲ ਇੱਦਾਂ ਦਾ ਤਾਂ ਕੋਈ
ਗੱਲ ਸੱਚੀ ਹੈ ਨਾ? ਇਹ 'ਚ ਕੋਈ ਆਪ
ਹਾਂਜੀ ਹਾਂਜੀ।
ਮੈਂ ਤਾਂ ਕਹਿੰਦੀ ਜੋ
ਕ੍ਰੀਏਟ ਕੀਤੀ ਗੱਲ ਤਾਂ ਨਹੀਂ?
ਨਹੀਂ ਜੀ, ਨਹੀਂ ਜੀ, ਨਹੀਂ, ਇਹ ਸੱਚਾਈ ਆ ਜੀ, ਹੋਰ ਨਹੀਂ ਹੈਗਾ ਕੋਈ ਵੀ।
ਜਿੱਦਾਂ ਇਹ ਉੱਦਾਂ ਹੀ ਅਸੀਂ ਆ, ਜਿੱਦਾਂ ਉਹ ਆ ਉੱਦਾਂ ਹੀ ਅਸੀਂ ਆ, ਅਸੀਂ ਵੀ ਇੱਦਾਂ ਹੀ ਮਾਲ ਵੇਚਦੇ।
ਮੈਂ ਕਾਹਨੂੰ ਝੂਠ ਬੋਲਣਾ, ਮੈਨੂੰ ਕਿਆ ਮੁਨਾਫਾ ਇਹਦੇ ਵਿੱਚ ਹੈ ਵੀ ਜਿਹੜਾ ਮੈਂ ਝੂਠ ਬੋਲਣਾ ਜੀ।
ਹੂੰ
ਇਹ ਮੇਰਾ
ਸਾਡੇ ਮੈਟਲ ਡਿਟੈਕਟਰ ਨਹੀਂ ਲੱਗੇ ਜੀ ਫੈਕਟਰੀ ਦੇ ਅੰਦਰ?
ਨਹੀਂ ਲੱਗਾ ਭਾਜੀ, ਸਭ ਕੁਝ ਲੱਗਾ ਹੋਇਆ ਕੋਈ।
ਫਿਰ ਇਹ ਐਡੀ ਵੱਡੀ ਅਣਗਹਿਲੀ ਲਾਪਰਵਾਹੀ ਕਿਵੇਂ ਹੋ ਗਈ ਜੀ, ਜੇ ਵਿਅਕਤੀ ਦੀ ਜਾਨ ਚਲੇ ਜਾਂਦੀ?
ਉਹ ਬਾਬੂ ਜੀ, ਇਹ ਮੈਂ ਹਨਾ ਜਾਣੀ ਕਿ ਮੈਨੂੰ ਕੋਈ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈਗਾ ਕਿਸੇ ਵੀ ਚੀਜ਼ ਦਾ ਵੀ ਮੈਂ ਜਿਹੜੀ ਤੁਹਾਡੇ ਕੋਈ ਖਿਲਾਫ ਕੋਈ ਕੰਪਲੇਂਟ ਦੇ ਰਿਹਾ ਜਾਂ ਕੋਈ ਵੀ ਆ ਗੱਲਬਾਤ।
ਨਹੀਂ ਬਹੁਤ ਜੀ, ਬਿਲਕੁਲ ਨਹੀਂ ਹੈਗਾ ਬਹੁਤ ਜੀ।
ਮੈਂ ਤਾਂ ਤੁਹਾਨੂੰ ਜਾਣਦਾ ਤੱਕ ਨਹੀਂ ਹੈਗਾ।
ਨਹੀਂ ਬਹੁਤ ਜੀ।
ਮੈਂ ਤਾਂ ਚੀਜ਼ ਲਈ ਆ ਦੁਕਾਨ ਤੋਂ, ਜਿਹੜੀ ਸੱਚਾਈ ਆ ਮੈਂ ਆ ਮੋਹਰੇ ਰੱਖੀ ਹੋਈ ਜੀ ਇਹਨਾਂ ਦੀ। ਠੀਕ ਆ ਜੀ।
ਨਹੀਂ, ਮੈਂ ਸਮਝਦਾ ਪਿਆ ਤੁਹਾਡੀ ਗੱਲ, ਮੈਂ ਸਮਝਦਾ ਪਿਆ।
ਇਹ ਮੇਰੇ ਭਰਾ ਆ ਦੁਕਾਨਦਾਰ ਵੀ, ਮੈਂ ਇਹਨਾਂ ਦੇ ਖਿਲਾਫ ਵੀ ਨਹੀਂ ਜਾ ਸਕਦਾ, ਮੈਂ ਤਾਂ ਕੰਪਨੀ ਦੇ ਖਿਲਾਫ ਜਾ ਸਕਦਾ ਵੀ ਮੈਂ ਜਿਹੜੀ ਚੀਜ਼ ਇਹ ਅਣਗਹਿਲੀ ਹੋਈ ਹੈ ਕੰਪਨੀ ਵੱਲੋਂ ਹੋਈ ਆ। ਮੈਨੂੰ ਕੋਈ ਹੋ ਜਾਂਦੀ ਗੱਲਬਾਤ, ਮੇਰੀ ਭਰਪਾਈ ਕਿਹਨੇ ਕਰਨੀ ਸੀਗੀ? ਮੈਨੂੰ ਤਾਂ ਚੱਕ ਕੇ ਸਵੇਰ ਨੂੰ ਸ਼ਮਸ਼ਾਨ ਘਾਟ ਲੈ ਜਾਣਾ ਸੀ, ਫੂਕ ਆਣਾ ਸੀ। ਇਹ ਗੱਲ ਕਿੱਥੋਂ ਸ਼ੇਅਰ ਹੋਣੀ ਸੀ? ਆ ਸਾਹਮਣੇ ਥੋੜ੍ਹੀ ਆਣੀ ਸੀਗੀ ਜੀ।
ਉਹ ਕਿੰਨਾ ਮੈਂ ਤੁਹਾਡੇ ਲਈ ਵੀ gachak ਵਗੈਰਾ ਭੇਜੂਗਾ ਘਰੇ ਖਾਣ ਨੂੰ ਵਧੀਆ। ਤੁਸੀਂ ਆਪਣਾ ਨੰਬਰ ਲਿਖਾਓ ਇੱਕ ਵਾਰ ਮੈਨੂੰ, ਤੁਹਾਡਾ ਨੰਬਰ ਕਿੰਨਾ ਹੈ?
ਦੇਖੋ ਭਾਜੀ, ਮੈਨੂੰ ਰਿਸ਼ਵਤ ਦੇਣ ਦੀ ਗੱਲ ਨਾ ਕਰੋ, ਮੈਂ ਕਿਉਂ ਤੁਹਾਡੀ gachak ਖਾਊਂਗਾ?
ਨਹੀਂ ਬਹੁਤ ਜੀ, ਰਿਸ਼ਵਤ ਥੋੜੀ।
ਕਿਉਂ ਪ੍ਰਸ਼ਾਸਨ ਮਿਲਾਵਟਖੋਰਾਂ ਨੂੰ ਸਜ਼ਾ ਦਿਵਾਉਣ ਵਿੱਚ ਅਸਫਲ ਹੈ? ਕਿਸ ਦੀ ਹੈ ਮਿਲਾਵਟਖੋਰਾਂ ਨੂੰ ਆੜ ਦੋਸਤੋ? ਕਿਉਂ ਗਲਤੀ ਮੈਨੂਫੈਕਚਰਰਸ ਕਰਨ ਤੇ ਆਮ ਸ਼ਹਿਰੀਆਂ ਦਾ ਆਪਸ 'ਚ ਪਵੇ ਵਿਗਾੜ ਦੋਸਤੋ? ਕਦ ਤੱਕ ਇਹ ਮਿਲਾਵਟਖੋਰੇ ਮੁਨਾਫੇ ਦੇ ਚੱਕਰ ਵਿੱਚ ਆਮ ਲੋਕਾਂ ਦੀ ਸਿਹਤ ਨਾਲ ਕਰਦੇ ਰਹਿਣਗੇ ਖਿਲਵਾੜ ਦੋਸਤੋ? ਕਦ ਤੱਕ ਆਮ ਲੋਕਾਂ ਦੀ ਸਿਹਤ ਨਾਲ ਕਰਦੇ ਰਹਿਣਗੇ ਖਿਲਵਾੜ ਦੋਸਤੋ? ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ਹਿਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਰੋਡ ਵਿਖੇ ਮੌਜੂਦ ਹਾਂ ਔਰ ਤੁਹਾਨੂੰ ਇੱਕ ਬਹੁਤ ਸਾਵਧਾਨ ਕਰਨ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ, ਕਿਉਂਕਿ ਠੰਡ ਦਾ ਮੌਸਮ ਹੈ, ਲੋਕੀ ਬੜੇ ਚਾਅ ਨਾਲ gachak ਖਾਂਦੇ ਆ, ਲੇਕਿਨ ਜੇ ਮੈਂ ਕਹਾਂ ਕਿ ਇੱਕ gachak ਖੂਨੀ ਵੀ ਹੋ ਸਕਦੀ ਹੈ, ਇੱਕ gachak ਖਾਣ ਨਾਲ ਤੁਹਾਡੀ ਜ਼ੁਬਾਨ ਵੀ ਕੱਟੀ ਜਾ ਸਕਦੀ ਹੈ, ਤੁਹਾਡੇ ਮੂੰਹ ਚੋਂ ਖੂਨ ਵੀ ਆ ਸਕਦਾ, ਤਾਂ ਤੁਸੀਂ ਹੈਰਾਨ ਹੋ ਜਾਓਗੇ।
ਜੀ ਬਿਲਕੁਲ, ਇੱਕ ਬਜ਼ੁਰਗ ਨੇ ਇੱਕ ਕਰਿਆਨੇ ਦੁਕਾਨ ਤੋਂ gachak ਖਰੀਦੀ ਤੇ ਉਸ ਦੇ ਅੰਦਰੋਂ ਸਰਜੀਕਲ ਬਲੇਡ ਨਿਕਲਦਾ ਹੈ, ਜੋ ਉਸ ਦੇ ਜਬਾੜੇ ਵਿੱਚ ਜਾ ਕੇ ਫਸ ਜਾਂਦਾ ਹੈ, ਜਿਸ ਤੋਂ ਬਾਅਦ ਬਜ਼ੁਰਗ ਦੇ ਮੂੰਹ ਚੋਂ ਖੂਨ ਨਿਕਲਦਾ ਹੈ। ਔਰ ਉਹ ਸਰਜੀਕਲ ਬਲੇਡ ਜਿਸ ਨੂੰ ਆਮ ਬੰਦਾ ਵਰਤੋਂ ਵਿੱਚ ਨਹੀਂ ਲਿਆਂਦਾ, ਉਹ ਸਰਜੀਕਲ ਬਲੇਡ ਜੋ ਡਾਕਟਰਾਂ ਲਈ ਬਣਿਆ ਹੁੰਦਾ ਹੈ। ਔਰ ਵੱਡਾ ਸਵਾਲ ਇਹੀ ਹੈ ਕਿ ਇਹ ਸਰਜੀਕਲ ਬਲੇਡ gachak ਦੇ ਪੈਕਟ ਵਿੱਚ ਕਿਵੇਂ ਆ ਗਿਆ? ਮੈਨੂਫੈਕਚਰਰ ਦੀ ਇਸ ਵਿੱਚ ਕੀ ਗਲਤੀ ਹੈ, ਕੀ ਲਾਪਰਵਾਹੀ ਹੈ ਕਿ ਜਿੱਥੇ gachak ਮੈਨੂਫੈਕਚਰ ਕੀਤੀ ਜਾਂਦੀ ਹੈ ਤੇ ਆਂਢ ਗੁਆਂਢ ਵਿੱਚ ਕੋਈ ਕਬਾੜ ਦੀ ਦੁਕਾਨ ਹੈ, ਕਬਾੜ ਉੱਥੇ ਜਾ ਕੇ ਸੁੱਟਿਆ ਜਾਂਦਾ ਹੈ, ਕਿਉਂ ਇਸ ਜਿਹੜਾ ਸਰਜੀਕਲ ਬਲੇਡ ਹੈ ਇਸ ਨੂੰ ਡਿਸਪੋਜ਼ ਨਹੀਂ ਕੀਤਾ ਗਿਆ? ਡਾਕਟਰ ਵੀ ਆਪਣੀ ਜ਼ਿੰਮੇਵਾਰੀਆਂ ਕਿਵੇਂ ਭੁੱਲ ਗਏ, ਜਾਂ ਜਿਹੜੀ ਸਰਜੀਕਲ ਟੀਮ ਹੁੰਦੀ ਹੈ ਉਹ ਆਪਣੀ ਜ਼ਿੰਮੇਵਾਰੀ ਕਿਵੇਂ ਭੁੱਲ ਗਈ? ਇਹ ਜਿਹੜਾ ਸਰਜੀਕਲ ਬਲੇਡ ਹੈ ਇਸ ਨੂੰ ਜਿਹੜੇ ਮੈਟਲ ਡਿਟੈਕਟਰ ਜਿਹੜੇ ਫੈਕਟਰੀਜ਼ ਦੇ ਅੰਦਰ ਲੱਗੇ ਹੁੰਦੇ ਆ, ਉਹਨਾਂ ਨੇ ਡਿਟੈਕਟ ਕਿਉਂ ਨਹੀਂ ਕੀਤਾ ਔਰ ਇਹ gachak ਦੀ ਪੈਕਿੰਗ ਵਿੱਚ ਕਿਵੇਂ ਆ ਗਿਆ? ਬਹੁਤ ਵੱਡੇ ਸਵਾਲ ਨੇ, ਬਹੁਤ ਸੀਰੀਅਸ ਇਸ਼ੂ ਹੈ, ਇਸ ਨੂੰ ਪੁੱਟ ਅਪ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਰਜੀਕਲ ਬਲੇਡ ਜਿਹੜਾ ਆਮ ਬੰਦਾ ਦੁਕਾਨ ਤੋਂ ਜਾ ਕੇ ਨਹੀਂ ਖਰੀਦ ਸਕਦਾ, ਜੋ ਆਮ ਬੰਦੇ ਦੀ ਵਰਤੋਂ ਵਿੱਚ ਹੈ ਹੀ ਨਹੀਂ, ਉਹ gachak ਵਿੱਚ ਕਿਵੇਂ ਆ ਗਿਆ ਔਰ ਫੈਕਟਰੀ ਨੇ ਕਿਵੇਂ ਜਿਹੜਾ gachak ਦੀ ਪੈਕਿੰਗ ਵਿੱਚ ਇਹਨੂੰ ਪੈਕ ਕਰਕੇ ਦੇ ਦਿੱਤਾ? 12 ਰੁਪਏ ਦੀ ਮਹਿਜ ਜਿਹੜੀ gachak ਹੈ ਉਸ ਦੇ ਅੰਦਰ ਸਰਜੀਕਲ ਬਲੇਡ। ਔਰ ਉਸ ਤੋਂ ਵੀ ਜ਼ਿਆਦਾ ਜਿਹੜੀ ਗੱਲ ਚਿੰਤਾ ਵਾਲੀ ਹੈ ਉਹ ਇਹ ਹੈ ਕਿ ਜਿਹੜੇ ਬਜ਼ੁਰਗ ਨੇ, ਆ gachak ਇਹਨਾਂ ਦੇ ਹੱਥ ਵਿੱਚ ਹੀ ਹੈ, gachak ਇਹਨਾਂ ਦੇ ਹੱਥ ਵਿੱਚ ਹੈ। ਔਰ ਨਾਲ ਦੀ ਨਾਲ ਗਹਿਰੀ ਚਿੰਤਾ ਵਾਲੀ ਗੱਲ ਹੈ ਉਹ ਇਹ ਹੈ ਕਿ ਜਿਹੜੇ ਬਜ਼ੁਰਗ ਨੇ ਕਹਿੰਦੇ ਕਿ gachak ਮੈਂ ਆਪਣੇ ਪੋਤੇ ਲਈ ਲਈ ਸੀਗੀ ਤੇ ਇੱਕ ਪੀਸ ਵਿੱਚੋਂ ਕੱਢ ਕੇ ਖਾ ਲਿਆ, ਔਰ ਖਾਂਦੇ ਸਾਰ ਹੀ ਜਿਹੜਾ ਇਹ ਬਲੇਡ ਹੈ, ਸਰਜੀਕਲ ਬਲੇਡ, ਇਹਦਾ ਸਾਈਜ਼ ਦੇਖੋ ਕਿੱਡਾ ਵੱਡਾ, ਇਹ ਜਿਹੜਾ ਇਹਨਾਂ ਦੇ ਦਾੜ੍ਹ 'ਚ ਜਾ ਕੇ ਫਸ ਜਾਂਦਾ, ਜਿਸ ਤੋਂ ਬਾਅਦ ਇੱਥੇ ਹੀ ਦੁਕਾਨ ਦੇ ਬਿਲਕੁਲ ਨਾਲ ਇਹ ਕਹਿੰਦੇ ਮੇਰੇ ਮੂੰਹ 'ਚੋਂ ਬਲੱਡ ਨਿਕਲਦਾ, ਮੈਂ ਇੱਥੇ ਬਲੱਡ ਜਿਹੜਾ ਆ ਮੂੰਹ 'ਚੋਂ ਥੁੱਕ ਕੇ ਜਾਂਦਾ ਤੇ ਬਲੇਡ ਨੂੰ ਕੱਢ ਲੈਂਦਾ। ਦੁਕਾਨਦਾਰ ਨੂੰ ਇਹ ਨਾਲ ਦੀ ਨਾਲ ਦੱਸ ਦਿੰਦੇ ਆ ਕਿ ਬਲੇਡ ਨਿਕਲਿਆ। ਮੈਂ ਪਹਿਲਾਂ ਹੀ ਕਿਹਾ ਕਿ ਗਲਤੀ ਕਿਸੇ ਹੋਰ ਦੀ, ਸਾਡਾ ਆਪਸ ਵਿੱਚ ਵਿਗਾੜ ਨਹੀਂ ਪੈਣਾ ਚਾਹੀਦਾ, ਕਿਉਂਕਿ ਦੁਕਾਨਦਾਰ ਨੂੰ ਕੀ ਪਤਾ। ਇਹਨਾਂ ਕੋਲ ਤੋਂ ਕਈ ਪੈਕਿੰਗਸ ਪਈਆਂ ਆ ਇਸੇ ਪ੍ਰੋਡਕਟ ਦੀਆਂ। ਜਿਹੜੇ ਮੈਨੂਫੈਕਚਰਰਸ ਨੇ ਉਹਨਾਂ ਦਾ ਫੋਨ ਨੰਬਰ ਲਿਖਿਆ, ਅਸੀਂ ਉੱਤੇ ਵੀ ਕਾਲ ਕੀਤੀ ਹੈ, ਲੇਕਿਨ ਫੋਨ ਸਵਿਚ ਆਫ ਆ ਰਿਹਾ। ਸ਼ਹਿਰ ਦੇ ਜਿਹੜਾ ਵਿਭਾਗ ਆ ਫੂਡ ਨੂੰ ਲੈ ਕੇ, ਫੂਡ ਸੇਫਟੀ ਨੂੰ ਲੈ ਕੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਲਿਖਤੀ ਕੰਪਲੇਂਟ ਦੇ ਦਿਓ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰ ਸਕਦੇ ਹਾਂ। ਤਾਂ ਵੱਡੇ ਸਵਾਲ ਇਹੀ ਹੈ ਕਿ ਆਮ ਬੰਦਾ ਉਸ ਦੀ ਸਿਹਤ ਨਾਲ ਕਿਵੇਂ ਖਿਲਵਾੜ ਕੀਤਾ ਜਾਂਦਾ। ਜੇ ਆਪਣੇ ਪੋਤੇ ਨੂੰ ਦੇ ਦਿੰਦੇ, ਰੱਬ ਨਾ ਕਰੇ ਕੋਈ ਭਾਣਾ ਵਰਤ ਜਾਂਦਾ, ਤਾਂ ਕੌਣ ਜ਼ਿੰਮੇਵਾਰ ਸੀ? ਪੈਕਿੰਗ ਇਹ ਕਿਵੇਂ ਹੋ ਰਹੀ ਹੈ? ਇਹ ਸਰਜੀਕਲ ਬਲੇਡ ਆਮ ਤਾਂ ਮਿਲਦਾ ਨਹੀਂ, ਤਾਂ ਇਸ ਪੈਕਿੰਗ ਵਿੱਚ ਕਿਵੇਂ ਆ ਗਿਆ? ਹੁਣ ਕੱਲ ਵਾਲੀ ਜਿਹੜੀ ਸਿਚੁਏਸ਼ਨ ਹੈ ਤੁਸੀਂ ਸਮਝਾ ਦਿਓ।
ਜਿਸ ਵੇਲੇ ਮੈਂ ਇਹਨਾਂ ਕੋਲ, ਭਾਜੀ ਉਹਨਾਂ ਕੋਲ ਆਇਆ, ਇੱਥੇ gachak ਲਈ ਆ, ਅਸੀਂ ਇੱਕ ਪੀਸ ਇੱਥੇ ਖਾ ਲਿਆ, ਇੱਕ ਪੀਸ ਮੈਂ ਆਪਣੇ ਪੋਤੇ ਲਈ ਲੈ ਗਿਆ ਘਰ ਨੂੰ। ਉਹਦੇ ਵਿੱਚੋਂ ਮੈਂ gachak ਦੇ ਵਿੱਚੋਂ ਇੱਕ ਪੀਸ ਤੋੜ ਲਿਆ, ਬਾਕੀ ਆਪਣੇ ਪੋਤੇ ਨੂੰ ਦੇ ਦਿੱਤੀ। ਉਹ ਜਿਸ ਵੇਲੇ ਮੈਂ gachak ਦੀ ਦੰਦੀ ਵੱਢੀ ਤੇ ਮੇਰੀ ਦਾੜ੍ਹ 'ਚ ਜਾ ਕੇ ਫਸ ਗਿਆ ਬਲੇਟ, ਤੇ ਮੈਂ ਜਿਸ ਵੇਲੇ ਦੇਖਿਆ ਵੀ ਇਹ ਕਿਆ ਚੀਜ਼ ਹੈ, ਮੈਂ ਮੂੰਹ ਦੇ ਵਿੱਚੋਂ ਜਿਸ ਵੇਲੇ ਕੱਢਿਆ ਤੇ ਇਹ ਬਲੇਟ ਨਿਕਲਿਆ।
ਤੇ ਮੇਰਾ ਰਜਿੰਦਰ ਕੁਮਾਰ ਹੈ ਜੀ।
ਤੁਹਾਡਾ ਨਾਮ ਕੀ ਹੈ? ਠੀਕ, ਕਿੱਥੇ ਰਹਿੰਦੇ ਹੋ?
ਆ ਇੰਦਰਾਪੁਰੀ ਮਹੱਲੇ 'ਚ ਜੀ।
ਠੀਕ ਹੈ ਜੀ। ਤੇ ਬਲੇਡ ਜਦੋਂ ਜਬਾੜੇ ਚੋਂ ਕੱਢਿਆ, ਬਲੱਡ ਨਿਕਲਿਆ, ਦੁਕਾਨਦਾਰ ਨੂੰ ਦੱਸਿਆ ਫਿਰ?
ਹਾਂਜੀ, ਬਲੱਡ ਨਿਕਲਿਆ ਮੇਰੇ ਜੀ। ਹਾਂਜੀ, ਇੱਥੇ ਇਹਨਾਂ ਨੇ ਪਾਣੀ ਦਾ ਗਲਾਸ ਵੀ ਦਿੱਤਾ ਇਹਨਾਂ ਨੂੰ, ਮੈਂ ਕੁਰਲੀ ਕਰਕੇ ਵੀ ਦਿਖਾ ਲਈ, ਮੇਰੇ ਬਲੱਡ ਨਿਕਲਿਆ।
ਹੂੰ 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 ਹੂੰ
ਇਹ ਸਾਹਮਣੇ ਖੜੇ ਆ ਜੀ ਦੁਕਾਨਦਾਰ ਵੀ, ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ। ਇਹ ਤਾਂ ਸਮਾਨ ਪਿੱਛੋਂ ਆ ਰਿਹਾ, ਕੰਪਨੀ ਵੱਲੋਂ ਆ ਰਿਹਾ। ਇਹ ਕਿਹੜੀ ਘਰ ਪੈਕਿੰਗ ਕਰਦੇ ਆ?
ਹੂੰ ਹੂੰ ਇਹ ਮੈਨੂਫੈਕਚਰਰ ਨਹੀਂ ਨੇ ਔਰ ਤੁਹਾਡੇ ਹਮਾਇਤੀ ਨੇ, ਤੁਹਾਡੇ ਨਾਲ ਖੜੇ ਆ।
ਇਹ ਮੇਰੇ ਭਰਾਵਾਂ ਦੀ ਦੁਕਾਨਦਾਰਾਂ ਦੀ ਨਹੀਂ ਜੀ। ਹਾਂਜੀ, ਨਾਲ ਖੜੇ ਆ ਜੀ ਮੇਰੇ।
ਠੀਕ ਹੈ ਜੀ।
ਹਾਂਜੀ
ਦੇਖੋ, ਗਲਤੀ ਕਿਸੇ ਦੀ, ਮੁਨਾਫਾ ਕਿਸੇ ਨੇ ਕਮਾਉਣਾ, ਇਹਨਾਂ ਨੂੰ ਵਿਚਾਰਿਆਂ ਨੂੰ ਤਾਂ 1 ਰੁਪਏ ਦਾ ਪੜਤਾ ਵੀ ਨਹੀਂ ਹੋਣਾ।
ਹਾਂਜੀ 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 ਹਾਂਜੀ
ਠੀਕ ਹੈ ਨਾ? ਆਪਾਂ ਇਹਨਾਂ ਨੂੰ ਦੋਸ਼ੀ ਨਹੀਂ ਕਹਿੰਦੇ। ਜਿਹੜੀ ਫੈਕਟਰੀ ਆ ਉੱਥੇ ਚੈਕਿੰਗ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ
ਔਰ ਉਹ ਵੱਡੀ ਗੱਲ ਇਹੀ ਹੈ ਕਿ ਕਿੱਡਾ ਵੱਡਾ ਖਿਲਵਾੜ ਆ ਜਿਹੜੇ ਮਿਲਾਵਟ ਕਰਦੇ। ਦੇਖੋ, ਕਦੀ ਕੇਕ ਖਾਏ ਤੇ ਬੱਚੀ ਮਰ ਜਾਂਦੀ ਹੈ, ਕਦੀ ਵਿੱਚੋਂ ਕਿਰਲੀਆਂ ਨਿਕਲਦੀਆਂ ਕਿਸੇ ਸਮਾਨ 'ਚ, ਹੋਟਲ 'ਚ ਚਲੇ ਜਾਓ, ਕਿੰਨਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ।
ਹਾਂਜੀ।
ਜਿਹੜੇ ਖਿਲਵਾੜ ਕਰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੀਦੀ ਆ ਔਰ ਨਾਨ ਬੇਲੇਬਲ ਅਫੈਂਸ ਲੱਗਣੇ ਚਾਹੀਦੇ ਆ, ਤਾਂ ਹੀ ਉਹਨਾਂ ਨੂੰ ਅਕਲ ਆਉਣੀ ਹੈ। ਜੇ ਇਸ ਬਜ਼ੁਰਗ ਨੂੰ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਸੀ? ਔਰ ਗੱਲ ਵੀ ਨਹੀਂ ਸਾਹਮਣੇ ਆਉਣੀ ਸੀ।
ਨਹੀਂ ਆਣੀ ਸੀ ਜੀ।
ਜੇ ਤੁਹਾਨੂੰ ਕੁਝ ਹੋ ਜਾਂਦਾ ਤਾਂ ਗੱਲ ਸਾਹਮਣੇ ਕਿਵੇਂ ਆਉਣੀ ਸੀ?
ਇਹ ਤਾਂ ਮੇਰਾ ਬੇਟਾ ਕਲੀਨਿਕ ਦੀ ਆ ਦੁਕਾਨ ਕਰਦਾ, ਡਾਕਟਰ ਆ। ਉਸ ਬੱਚੇ ਨੂੰ ਜਿਸ ਵੇਲੇ ਆਪਣੇ ਬੇਟੇ ਨੂੰ ਇਹ ਮੈਂ ਦਿਖਾ ਲਿਆ ਪਿਆ ਕਿਆ ਚੀਜ਼ ਆ, ਉਹ ਕਹਿੰਦਾ ਵੀ ਡੈਡੀ ਇਹ ਤਾਂ ਜਾਣੀ ਕਿ ਆਪਰੇਸ਼ਨ ਕਰਨ ਵਾਲਾ ਬਲੇਟ ਆ, ਸਰਜੀਕਲ ਬਲੇਟ ਆ, ਇਹ ਕਿੱਦਾਂ?
ਸਰਜੀਕਲ ਬਲੇਡ ਹੈ।
ਇਹ ਮੈਂ ਕਿਹਾ ਬੇਟੇ ਵੀ gachak ਦੇ ਵਿੱਚੋਂ ਨਿਕਲਿਆ।
ਹੂੰ
ਮੈਂ ਜਿਸ ਵੇਲੇ ਉਹ ਪੀਸ ਖਾਧਾ ਹੈ, ਮੇਰੇ ਦਾੜ੍ਹ 'ਚ ਫਸ ਗਿਆ ਜਾ ਕੇ, ਮੇਰੇ ਬਲੱਡ ਆਉਂਦਾ ਆ।
ਹੂੰ
ਤੇ ਮੇਰੇ ਬੇਟੇ ਨੇ ਫਿਰ, ਮੇਰਾ ਬੇਟਾ ਵੀ ਇੱਥੇ ਦੁਕਾਨ ਤੇ ਆਇਆ ਰਾਤੀ, ਅਸੀਂ ਦਿਖਾ ਲਿਆ ਇਹਨਾਂ ਨੂੰ, ਸਾਰਾ ਕੁਝ ਦਿਖਾ ਕੇ ਗਏ ਆ, ਪ੍ਰੂਫ ਦਿਖਾ ਲਿਆ ਇਹਨਾਂ ਨੂੰ, ਸਾਰਾ ਕੁਝ ਕਰਕੇ ਗਏ ਆ ਜੀ ਅਸੀਂ।
ਹੂੰ
ਇਹ ਮੇਰੇ ਭਰਾ ਦਾ, ਦੁਕਾਨਦਾਰ ਦਾ ਕੋਈ ਕਸੂਰ ਨਹੀਂ ਹੈਗਾ, ਕਸੂਰ ਹੈਗਾ ਕੰਪਨੀ ਦਾ ਜਿਹੜੇ ਬਣਾ ਰਹੇ ਆ।
ਹਾਂ ਹਾਂ, ਬਹੁਤ ਵੱਡਾ ਅਫੈਂਸ ਹੈ, ਬਹੁਤ ਵੱਡਾ ਗੁਨਾਹ ਹੈ ਇਹ। ਜੀ ਜੀ।
ਹਾਂਜੀ, ਇਹ ਕਸੂਰ ਹੈਗਾ ਕੰਪਨੀ ਵਾਲਿਆਂ ਦਾ। ਇਹ ਕੰਪਨੀ ਵਾਲਿਆਂ ਤੇ ਕੇਅਰ ਕਰਨੀ ਚਾਹੀਦੀ ਕੰਪਨੀ ਵਾਲਿਆਂ ਨੂੰ ਵੀ ਅਸੀਂ।
ਤੁਸੀਂ ਹੁਣ ਲਿਖਤੀ ਸ਼ਿਕਾਇਤ ਦਓਗੇ? ਮੈਂ ਗੱਲ ਕਰ ਲਈ ਹੈ ਅਧਿਕਾਰੀਆਂ ਨਾਲ, ਅਸੀਂ ਤੁਹਾਡਾ ਸਾਥ ਦੇਵਾਂਗੇ।
ਹਾਂਜੀ ਹਾਂਜੀ, ਮੈਂ ਦਊਂਗਾ ਜੀ, ਮੇਰੇ ਕੋਲ ਪ੍ਰੂਫ ਆ, ਮੇਰੇ ਕੋਲ ਪ੍ਰੂਫ ਪਿਆ, ਸਭ ਕੁਝ ਪਿਆ ਆ ਸਾਰਿਆਂ ਦਾ।
ਕੋਈ ਤੁਹਾਡਾ ਸਾਥ ਦਵੇ ਨਾ ਦਵੇ, ਅਸੀਂ ਸਾਥ ਦੇਵਾਂਗੇ।
ਠੀਕ ਹੈ ਜੀ।
ਆਹ ਬ੍ਰਾਂਡ ਵਾਲਿਆਂ ਨੂੰ ਕਾਲ ਕੀਤੀ ਆ, ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ। ਹੁਣ ਜਿਹੜੇ ਹੋਲਸੇਲਰ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਖੋ, ਮੈਂ ਫਿਰ ਤੋਂ ਕਹਿ ਦਿੰਦਾ, ਇਹ ਸਾਡੇ ਸ਼ਹਿਰ ਦੇ ਨੇ, ਸਿਰਫ ਭਾਈਚਾਰੇ ਦੀ ਗੱਲ ਨਹੀਂ ਹੈ। ਜਿਹੜਾ ਬੰਦਾ ਸੱਚਾ, ਆਪਾਂ ਉਹਦੇ ਖਿਲਾਫ ਨਹੀਂ ਜਾ ਸਕਦੇ।
ਇਹ ਤਾਂ ਹੈਗਾ ਹੀ ਹੈ।
ਦੁਕਾਨਦਾਰ ਦਾ ਕੋਈ ਕਸੂਰ ਨਹੀਂ, ਨਾ ਤਾਂ ਹੋਲਸੇਲਰ ਪੈਕਿੰਗ ਕਰਦਾ।
ਨਹੀਂ, ਜੋ ਹੋਇਆ ਬਈ ਸਾਡਾ, ਹਾਂ ਬਸ ਬਸ ਬਸ, ਅਸੀਂ ਤਾਂ ਪੈਕਿੰਗ ਕਰਕੇ ਮੰਗਾਇਆ, ਅਸੀਂ ਤਾਂ ਸਹਿਮਤ ਹਾਂ ਇਹਨਾਂ ਨਾਲ, ਮਤਲਬ ਕਿ ਇਹ ਹੋਇਆ ਗਲਤ ਹੀ ਹੈ ਜੋ ਹੋਇਆ, ਮਤਲਬ ਪਰ ਕੰਪਨੀ ਦੀ ਗਲਤੀ, ਅਸੀਂ ਉਹਨਾਂ ਨੂੰ ਕਵਾਂਗੇ ਵੀ ਇੱਦਾਂ ਧਿਆਨ ਨਾਲ ਕਰਨਾ ਚਾਹੀਦਾ ਕੰਮ।
ਹਾਂ ਹੂੰ ਹਾਂ, ਇਹ ਕੰਪਨੀ ਕਿੱਥੇ ਦੀ ਆ?
ਇਹ ਕੰਪਨੀ ਖੰਨੇ ਦੀ।
ਨਹੀਂ, ਹੁਣ ਦੇਖੋ, ਵੱਡਾ ਸਵਾਲ ਇਹ ਆ ਕਿ ਕੰਪਨੀ ਦੇ ਅੰਦਰ ਮੈਟਲ ਡਿਟੈਕਟਰ ਲੱਗੇ ਹੁੰਦੇ ਆ, ਤਾਂ ਪੈਕਿੰਗ 'ਚ ਕਿਵੇਂ ਆ ਗਿਆ?
ਹੂੰ ਹੂੰ ਇਹ ਤਾਂ ਹੈਗਾ ਹੀ ਹੈ। ਪਤਾ ਨਹੀਂ ਹੁਣ ਕਿੱਦਾਂ ਮਿਸਟੇਕ ਹੋ ਗਈ, ਕਟਰ ਦਾ ਉੱਥੇ ਹੈਗਾ ਹੀ।
ਉਹਨਾਂ ਦੀ ਫੈਕਟਰੀ ਦੇ ਨਾਲ ਕੋਈ ਕਬਾੜ ਦਾ ਕੰਮ ਵੀ ਹੁੰਦਾ?
ਮੇਰੇ ਖਿਆਲ ਨਾਲ ਇੱਦਾਂ ਦਾ ਤਾਂ ਕੋਈ ਹੈ ਨਹੀਂ ਉਹਨਾਂ ਦੇ ਨਾਲ।
ਦੇਖੋ, ਇਹ ਸਰਜੀਕਲ ਵਾਲਿਆਂ ਦੀ ਮਿਸਟੇਕ ਹੈ, ਇਹ ਬਲੇਡ ਨੂੰ ਡਿਸਪੋਜ਼ ਕਰਨਾ ਚਾਹੀਦਾ।
ਇਹ ਤਾਂ ਹੈਗਾ ਹੀ। ਹੂੰ ਹੂੰ ਬਸ ਬਸ, ਉਹ ਤਾਂ ਅਸੀਂ ਤਾਂ ਸਹਿਮਤ ਬਹੁਤ, ਮੈਂ ਤਾਂ ਇਸ ਕੋਲ ਨੂੰ ਆਪ ਗਲਤ ਸਮਝਦਾ ਵਾਂ।
ਦੇਖੋ ਜੀ, ਅੰਦਰ ਨਿਕਲ ਜਾਂਦੇ,
ਕੋਈ ਰਾਤ ਨੂੰ ਆਓ ਅੰਦਰ ਨੂੰ ਕੋਈ ਨਿਕਲ ਜਾਂਦਾ, ਫਿਰ ਮੁੜ ਕੇ ਮੁਸ਼ਕਲ ਆਣਾ ਨੂੰ ਸੀ। ਉਹਨਾਂ ਕੰਪਨੀ ਵਾਲਿਆਂ ਦਾ ਕੀ, ਅਸੀਂ ਤਾਂ ਹੁਣ ਐਵੇਂ ਕਹਿੰਦੇ ਤੁਹਾਨੂੰ ਸ਼੍ਰੀ ਵਾਲਿਆਂ ਕੋਲ ਮਾਲ ਤਿਆਰ ਲੈਂਦੇ ਹਾਂ।
ਜ਼ਿੰਦਗੀ ਦਾ ਨੁਕਸਾਨ ਹੋ ਸਕਦਾ। ਹਾਂ,
ਅਸੀਂ ਤਾਂ ਸ਼੍ਰੀ ਵਾਲਿਆਂ ਕੋਲ ਮਾਲ ਤਿਆਰ ਲੈਂਦੇ, ਖੰਨੇ ਵਾਲਿਆਂ ਕੋਲ।
ਮਤਲਬ ਬਾਕੀ ਜੇ ਕੋਈ ਨੰਬਰ ਨੰਬਰ ਉਹਨਾਂ ਦਾ ਚਾਹੀਦਾ ਦੇ ਦਾਂਗੇ।
ਸ਼੍ਰੀ ਵਾਲੇ ਨੇ ਇਹਨਾਂ ਨੂੰ ਸ਼੍ਰੀ ਬਣਾ ਦੇਣਾ ਸੀ ਨਾ, ਫੋਟੋ ਤਾਂ ਇਹਨਾਂ ਦੀ ਸ਼੍ਰੀ ਲਿਖੀ ਜਾਣਾ ਸੀ।
ਆਹੋ, ਇਹ ਤਾਂ ਹੈਗਾ ਹੀ ਆ, ਇਹ ਤਾਂ ਹੈਗਾ ਹੀ ਆ, ਬਹੁਤ ਵੱਡੀ ਗੱਲ ਆ, ਇਹ ਤਾਂ ਹੁੰਦਾ ਹੀ ਆ। ਬਾਕੀ ਫਿਰ ਵੀ ਅਸੀਂ ਤਾਂ ਸੌਰੀ ਫੀਲ ਕਰਦੇ ਹਾਂ, ਇਹ ਤਾਂ ਹੈਗਾ ਜੋ ਵੀ ਇਹਨਾਂ ਦਾ ਹੈਗਾ ਅਸੀਂ ਮਾਫੀ ਮੰਗਦੇ ਹਾਂ ਇਹਨਾਂ ਕੋਲ, ਹੋਰ ਕੀ ਇਹੀ ਕਹਿ ਸਕਦੇ ਹਾਂ।
ਜੇ ਇਹਨਾਂ ਦਾ ਜੇ ਨਾ ਦੇਖੋ, ਅਸੀਂ ਵੀ ਤੁਹਾਡੇ ਨਾਲ ਆ, ਪਰ ਜਿਹੜਾ ਮੈਨੂਫੈਕਚਰਰ ਆ ਤੁਹਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਫਿਰ ਅਸੀਂ ਤੁਹਾਡੇ ਨਾਲ ਆ।
ਬਈ ਅਸੀਂ ਵੀ ਮਾਲ ਪਿੱਛੋਂ ਹੀ ਜਿੱਦਾਂ ਤੁਸੀਂ ਕਹਿੰਦੇ, ਹਾਂ ਬਸ ਬਸ, ਹਾਂ ਹਾਂ ਬਸ ਹੁਣ ਅਸੀਂ ਤਾਂ ਤੁਹਾਡੇ ਨਾਲ ਆ, ਅਸੀਂ ਤਾਂ ਇੱਦਾਂ ਦੀ ਗੱਲ ਨਹੀਂ, ਅਸੀਂ ਤਾਂ ਉਹਨਾਂ ਨੂੰ ਕਵਾਂਗੇ, ਹੁਣ ਵੀ ਕਹਿ ਦਿੰਦਾ ਤੁਹਾਡੇ ਨਾਲ।
ਉਹਨਾਂ ਨੂੰ ਫੋਨ ਲਾ ਕੇ ਦੇਖੋ, ਮੈਂ ਲਾਇਆ ਫੋਨ ਨਹੀਂ ਲੱਗ ਰਿਹਾ।
ਬਸ ਤੂੰ ਨੰਬਰ ਲਵਾਂ।
ਦੇਖੋ ਭਾਜੀ, ਇਹ ਗੱਲ ਬਿਲਕੁਲ ਸੱਚੀ ਹੈ ਨਾ, ਇਹ 'ਚ ਕੋਈ ਆਪ
ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਜੀ ਜੋ ਜਿੱਦਾਂ ਇਹ ਉੱਦਾਂ ਹੀ ਅਸੀਂ
ਕ੍ਰੀਏਟ ਕੀਤੀ ਗੱਲ ਤਾਂ ਨਹੀਂ।
ਨਹੀਂ ਜੀ, ਨਹੀਂ ਜੀ, ਨਹੀਂ, ਇਹ ਸੱਚਾਈ ਆ ਜੀ, ਹੋਰ ਨਹੀਂ ਹੈਗਾ ਕੋਈ ਵੀ।
ਆ, ਜਿੱਦਾਂ ਉਹ ਆ ਉੱਦਾਂ ਹੀ ਅਸੀਂ ਆ, ਅਸੀਂ ਵੀ ਇੱਦਾਂ ਹੀ ਮਾਲ ਮੰਗਾਉਂਦੇ ਹਾਂ।
ਮੈਂ ਕਾਹਨੂੰ ਝੂਠ ਬੋਲਣਾ, ਮੈਨੂੰ ਕਿਆ ਮੁਨਾਫਾ ਇਹਦੇ ਵਿੱਚ ਆ ਕਿ ਜਿਹੜਾ ਮੈਂ ਝੂਠ ਬੋਲਣਾ ਜੀ। ਇਹ ਮੇਰਾ ਪੋਤਾ ਖਾ ਜਾਂਦਾ, 2.5 ਸਾਲ ਦਾ ਮੇਰਾ ਪੋਤਾ ਆ, ਉਹਨੂੰ ਕੁਛ ਹੋ ਜਾਂਦਾ, ਉਹਨੂੰ ਕਿਆ ਉਹਦਾ ਕਿਹਨੂੰ ਕਿਹਨੇ ਦੂਸਰਾ।
ਆਹੋ, ਇਹ ਤਾਂ ਹੈਗਾ ਚਲੋ ਬੱਚੇ ਨਾਲੇ ਤੁਸੀਂ ਖਾ ਲੈਂਦੇ, ਉਹ ਤਾਂ ਵੱਡੇ ਬੱਚੇ ਦਾ ਕਿਆ, ਤੁਸੀਂ ਵੀ ਖਾ ਲੈਂਦੇ ਤਾਂ ਚਲੋ।
ਦੇਖੋ ਪਤਾ ਗੱਲ ਕੀ ਹੈ ਭਾਜੀ, ਗੱਲ ਇਹ ਆ ਕਿ ਕਿਸ ਲੈਵਲ ਦੀ ਲਾਪਰਵਾਹੀ ਆ।
ਹਾਂ, ਮੈਂ ਇਸ ਗੱਲ ਤੋਂ ਆਪਣੀ ਮੰਨਦਾ ਵਾਂ, ਮਤਲਬ ਕਿ ਕੰਪਨੀ ਵੱਲੋਂ
ਹਾਂਜੀ ਹਾਂਜੀ
ਦੇਖੋ ਪਤਾ ਗੱਲ ਹੈ ਭਾਜੀ, ਕਿਸ
ਮੈਂ ਮਾਫੀ ਮੰਗਦਾ, ਹੋਰ ਇਹੀ ਕਰ ਸਕਦਾ, ਮੈਂ ਵੀ ਮਾਲ ਬੰਦ ਕਰ ਦੂੰਗਾ ਫਿਰ ਹੋਰ ਕੀ ਆ, ਅਗਲੇ ਨੂੰ ਕਹੂੰਗਾ ਜੇ ਨਹੀਂ, ਹਾਂ ਬਸ ਇਹੀ ਕਰ ਸਕਦੇ।
ਜ਼ਰੂਰੀ ਹੈ ਜੀ। ਦੇਖੋ ਕਿਸ ਲੈਵਲ ਦੀ ਲਾਪਰਵਾਹੀ ਹੈ, ਜੇ ਇਦਾਂ ਦੀ ਹੋਰ ਕੋਈ ਚੀਜ਼, ਮੈਟਲ ਦੀ ਚੀਜ਼ ਭੋਰ ਭੋਰ ਕੇ ਵਿੱਚ ਆ ਜਾਵੇ, ਅੰਦਰ ਨਿਕਲ ਜਾਵੇ, ਅੰਦਰ ਕੋਈ ਕੱਟਿਆ ਜਾਵੇ, ਕੌਣ ਜ਼ਿੰਮੇਵਾਰ ਹੈ?
ਹਾਂਜੀ ਹਾਂਜੀ। ਇਹ ਤਾਂ ਹੁਣ ਕੰਪਨੀ ਵਾਲਿਆਂ ਦਾ ਹੀ ਆ ਭਾਜੀ, ਹੋਰ ਤਾਂ ਕੁਝ ਨਹੀਂ ਮੈਂ ਕਹਿ ਸਕਦਾ ਵੀ ਜਿਹੜੀ ਲਾਪਰਵਾਹੀ ਕੰਪਨੀ ਵਾਲੇ ਕਰ ਰਹੇ ਆ, ਜਿਹੜੇ ਪੈਕਿੰਗਾਂ ਕਰ ਰਹੇ ਆ, ਉਹਨਾਂ ਦੀ ਲਾਪਰਵਾਹੀ ਆ। ਸਭ ਤੋਂ ਵੱਡੀ ਕੰਪਨੀ ਦੀ ਆ, ਕੰਪਨੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜਿਹੜੇ ਹੋਲਸੇਲਰ ਨੇ ਉਹ ਕਾਲ ਕਰ ਰਹੇ ਨੇ, ਆਓ ਜੀ ਆਪਾਂ ਗੱਲ ਕਰ ਲੈਂਦੇ ਹਾਂ।
ਸਪੀਕਰ ਔਨ ਕਰੋ।
ਸਪੀਕਰ ਔਨ ਕਰ ਦਿਓ। ਹੈਲੋ, ਰੋਹਿਤ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ ਭਾਜੀ। ਹਾਂਜੀ ਜੀ, ਹਾਂਜੀ ਜੀ।
ਰੋਹਿਤ ਜੀ, ਮੈਂ ਦਿਨੇਸ਼ ਸੂਰੀ ਗੱਲ ਕਰ ਰਿਹਾ ਨਵਾਂਸ਼ਹਿਰ ਤੋਂ, ਤੁਹਾਡੇ ਨਾਲ ਅਫੀਸ਼ੀਅਲ ਗੱਲ,
ਕੌਣ ਕੌਣ ਜੀ? ਕੌਣ ਜੀ?
ਦਿਨੇਸ਼ ਸੂਰੀ ਗੱਲ ਕਰ ਰਿਹਾ ਨਵਾਂਸ਼ਹਿਰ ਤੋਂ, ਅਫੀਸ਼ੀਅਲ ਗੱਲ ਕਰ ਰਹੇ ਹਾਂ ਜੀ ਤੁਹਾਡੇ ਨਾਲ, ਔਨ ਰਿਕਾਰਡ ਗੱਲ ਕਰ ਰਹੇ ਹਾਂ ਜੀ।
ਦਿਨੇਸ਼ਵਰੀ, ਓਕੇ ਆ। ਠੀਕ ਆ ਜੀ, ਠੀਕ ਆ ਬਾਬੂ ਜੀ। ਠੀਕ ਆ ਜੀ, ਠੀਕ ਆ ਜੀ।
ਇੱਥੇ ਸਾਡੇ ਨਾਲ ਰਜਿੰਦਰ ਜੀ ਨੇ ਬਜ਼ੁਰਗ,
ਅੱਛਾ ਜੀ।
ਉਹਨਾਂ ਨੇ ਕੱਲ ਤੁਹਾਡੀ ਸ਼ਰੀ ਦਾ ਜਿਹੜਾ gachak ਹੈ ਉਹ ਖਾਧੀ ਸੀਗੀ
ਅੱਛਾ ਜੀ।
ਔਰ ਉਹਨਾਂ ਦੀ ਸ਼ਿਕਾਇਤ ਹੈ, ਉਹ ਕਹਿੰਦੇ ਕਿ ਇਹਦੇ ਵਿੱਚੋਂ gachak ਚੋਂ ਸਰਜੀਕਲ ਬਲੇਡ ਨਿਕਲਿਆ ਜੋ ਕਿ ਉਹਨਾਂ ਜਾ ਕੇ ਦਾੜ 'ਚ ਫਸ ਜਾਂਦਾ, ਉਸ ਤੋਂ ਬਾਅਦ ਮੂੰਹ 'ਚੋਂ ਬਲੱਡ ਵੀ ਨਿਕਲਦਾ।
ਹੋ ਨਹੀਂ ਸਕਦੀ ਸੀਗੀ ਵੈਸੇ, ਕਿੱਦਾਂ ਹੋ ਸਕਦਾ ਹੈ?
ਔਰ ਤੁਹਾਡੀ ਨੌਲੇਜ ਲਈ ਦੱਸਦੀ, ਅਸੀਂ ਜਿਹੜੇ ਸਾਡੇ ਸ਼ਹਿਰ ਦੇ ਅਧਿਕਾਰੀ ਆ, ਫੂਡ ਸੇਫਟੀ ਆਫੀਸਰ, ਅਸੀਂ ਉਹਨਾਂ ਤੱਕ ਵੀ ਗੱਲ ਪਹੁੰਚਾ ਚੁੱਕੇ ਹਾਂ ਜੀ।
ਓਕੇ ਆ ਜੀ।
ਤੁਹਾਡੇ ਮੈਟਲ ਡਿਟੈਕਟਰ ਨਹੀਂ ਲੱਗੇ ਜੀ ਫੈਕਟਰੀ ਦੇ ਅੰਦਰ?
ਨਹੀਂ ਲੱਗਾ ਭਾਜੀ, ਸਭ ਕੁਝ ਲੱਗਾ ਹੋਇਆ, ਕੋਈ ਏਦਾਂ ਦੀ ਦਿੱਕਤ ਆ ਅੱਜ ਤੱਕ ਤਾਂ।
ਫਿਰ ਇਹ ਐਡੀ ਵੱਡੀ ਅਣਗਹਿਲੀ ਲਾਪਰਵਾਹੀ ਕਿਵੇਂ ਹੋ ਗਈ ਜੀ ਜੇ ਵਿਅਕਤੀ ਦੀ ਜਾਨ ਚਲੇ ਜਾਂਦੀ?
ਭਾਜੀ ਇਹ ਚੀਜ਼ ਨੂੰ ਮੈਂ ਵੈਸੇ ਤੁਹਾਨੂੰ ਇੱਕ ਗੱਲ ਦੱਸਾਂ, ਇਹ ਚੀਜ਼ ਨੂੰ ਵੈਸੇ ਕਿੱਦਾਂ ਹੋ ਗਿਆ ਮੇਰੀ ਸਮਝ ਤੋਂ ਬਾਹਰ ਆ ਇਹ ਚੀਜ਼, ਕਦੀ ਅੱਜ ਤੱਕ ਸ਼ਿਕਾਇਤ ਨਹੀਂ ਏਦਾਂ ਦੀ ਆਈ, ਕਿਉਂਕਿ ਇਹ ਚੀਜ਼ਾਂ ਦਾ ਸਾਰਾ ਕੁਝ ਜੀ ਓਕੇ ਕਰਕੇ ਕਰੀਦੀਆਂ ਸਾਰਾ ਕੁਝ।
ਨਹੀਂ, ਇਹ ਤੁਹਾਡੇ ਗੁਆਂਢ 'ਚ ਕੋਈ ਕਬਾੜ ਦਾ ਕੋਈ ਸਟੋਰ ਤਾਂ ਨਹੀਂ ਹੈਗਾ ਜੀ?
ਨਹੀਂ ਬਾਊ ਜੀ, ਨਹੀਂ ਬਾਊ ਜੀ।
ਚਲੋ ਠੀਕ ਹੈ ਜੀ, ਇਹ ਹੁਣ ਤੁਹਾਡੇ ਬਾਰੇ ਲਿਖਤੀ ਕੰਪਲੇਂਟ ਦੇਣਗੇ, ਉਸ ਤੋਂ ਬਾਅਦ ਫਿਰ ਜਦੋਂ ਚੈਕਿੰਗ ਹੋਊਗੀ ਪਤਾ ਲੱਗੇਗਾ ਜੀ।
ਉਹ ਤਾਂ ਕੋਈ ਦਿੱਕਤ ਨਹੀਂ ਬਾਊ ਜੀ, ਉਹ ਤਾਂ ਮੈਂ ਜਦੋਂ ਮਰਜ਼ੀ ਚੈਕਿੰਗ ਕਰਾ ਲਓ, ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਪੂਰੀ ਸਾਫ਼ ਸੁਥਰੀ ਨਾਲ ਬਣਾਈਦਾ ਆ, ਚੀਜ਼ ਵਧੀਆ ਬਣਾਈ ਦੀ ਆ, ਕੋਈ ਇੱਦਾਂ ਦੀ ਕੋਈ ਦਿੱਕਤ ਅੱਜ ਤੱਕ ਤਾਂ ਕਦੀ ਆਈ ਨਹੀਂ।
ਦੇਖੋ ਅਸੀਂ ਮੌਕੇ ਤੇ ਆਏ ਨਹੀਂ, ਸਾਫ਼ ਸੁਥਰਾ ਹੈ ਕਿ ਨਹੀਂ, ਲੇਕਿਨ ਇੱਥੇ ਇੱਕ ਬਜ਼ੁਰਗ ਦੀ ਜਾਂ ਇੱਕ ਬੱਚੇ ਦੀ ਜਾਨ ਜਾ ਸਕਦੀ ਸੀ, ਵੱਡਾ ਸਵਾਲ ਇਹ ਆ।
ਹਾਂਜੀ ਬਿਲਕੁਲ ਜੀ।
ਮੈਂ ਸਮਝਦਾ ਬਾਊ ਜੀ ਗੱਲ, ਇਹ ਗੱਲ ਤੁਹਾਡੀ। ਮੈਂ ਹੁਣ ਤੁਹਾਨੂੰ ਕੀ ਕਹਿ ਸਕਦਾ ਦੱਸੋ ਜੀ ਹੁਣ ਮੈਂ।
ਆ ਤੁਸੀਂ ਬਜ਼ੁਰਗ ਜਿਨ੍ਹਾਂ ਜਿਨ੍ਹਾਂ ਦੇ gachak 'ਚ ਬਲੇਡ ਹੈ, ਉਹਨਾਂ ਨਾਲ ਗੱਲ ਕਰ ਲਓ। ਕੀ ਕਹੋਗੇ ਜੀ ਬਾਪੂ ਜੀ?
ਕਰਾਂ।
ਉਹ ਬਾਬੂ ਜੀ, ਇਹ ਮੈਂ ਹਨਾ ਜਾਣੀ ਕਿ ਮੈਨੂੰ ਕੋਈ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈਗਾ ਕਿਸੇ ਵੀ ਚੀਜ਼ ਦਾ ਵੀ ਮੈਂ ਜਿਹੜੀ ਤੁਹਾਡੇ ਕੋਈ ਖਿਲਾਫ ਕੋਈ ਕੰਪਲੇਂਟ ਦੇ ਰਿਹਾ ਜਾਂ ਕੋਈ ਵੀ ਆ ਗੱਲਬਾਤ।
ਨਹੀਂ ਬਾਊ ਜੀ, ਬਿਲਕੁਲ ਨਹੀਂ ਹੈਗਾ ਬਾਊ ਜੀ।
ਮੈਂ ਤਾਂ ਤੁਹਾਨੂੰ ਜਾਣਦਾ ਤੱਕ ਨਹੀਂ ਹੈਗਾ।
ਨਹੀਂ ਬਾਊ ਜੀ,
ਮੈਂ ਤਾਂ ਚੀਜ਼ ਲਈ ਆ ਦੁਕਾਨ ਤੋਂ, ਜਿਹੜੀ ਸੱਚਾਈ ਆ ਮੈਂ ਆ ਮੋਹਰੇ ਰੱਖੀ ਹੋਈ ਜੀ ਇਹਨਾਂ ਦੀ। ਠੀਕ ਆ ਜੀ।
ਨਹੀਂ, ਮੈਂ ਸਮਝਦਾ ਪਿਆ ਤੁਹਾਡੀ ਗੱਲ, ਮੈਂ ਸਮਝਦਾ ਪਿਆ।
ਇਹ ਮੇਰੇ ਭਰਾ ਆ ਦੁਕਾਨਦਾਰ ਵੀ, ਮੈਂ ਇਹਨਾਂ ਦੇ ਖਿਲਾਫ ਵੀ ਨਹੀਂ ਜਾ ਸਕਦਾ, ਮੈਂ ਤਾਂ ਕੰਪਨੀ ਦੇ ਖਿਲਾਫ ਜਾ ਸਕਦਾ ਵੀ ਮੈਂ ਜਿਹੜੀ ਚੀਜ਼ ਇਹ ਨਿਗਹਿਲੀ ਹੋਈ ਹੈ, ਕੰਪਨੀ ਵੱਲੋਂ ਹੋਈ ਆ। ਇਹ ਮੇਰਾ ਪੋਤਾ ਖਾ ਲੈਂਦਾ, ਮੈਂ ਉਹ ਹਜੇ ਕੀ ਤੋੜ ਕੇ ਪੀਸ ਜਿਹੜਾ ਮੈਂ ਖਾਧਾ, ਉਹ ਮੇਰੇ ਦਾੜ੍ਹ 'ਚ ਜਾ ਕੇ ਫਸੀ ਆ।
ਮੈਂ ਸਮਝਦਾ ਤੁਹਾਡੀ।
ਸਰਜੀਕਲ ਬਲੇਡ ਜਿਹੜਾ ਨਿਕਲਿਆ, ਉਹ ਮੇਰੀ ਦਾੜ੍ਹ ਦੇ ਵਿੱਚ ਫਸਿਆ, ਮੇਰੇ ਬਲੱਡ ਗਿਆ। ਮੈਂ ਦੁਕਾਨਦਾਰ ਕੋਲ ਆਇਆ, ਆਪਣੇ ਭਰਾ ਕੋਲ, ਇਹਨੇ ਪਾਣੀ ਦਾ ਗਲਾਸ ਦਿੱਤਾ, ਮੈਂ ਕੁਰਲੀ ਕੀਤੀ, ਬਲੱਡ ਗਿਆ। ਮੈਂ ਇਹਨੂੰ ਬਲੇਡ ਵੀ ਰਾਤੀ ਦਿਖਾਲ ਕੇ ਗਿਆ ਵੀ ਆਹ ਬਲੇਡ gachak ਦੇ ਵਿੱਚੋਂ ਨਿਕਲਿਆ।
ਅੱਛਾ।
ਹਾਂਜੀ, ਮੈਂ ਝੂਠ ਬੋਲ ਕੇ ਕਿਆ ਲੈਣਾ ਜੀ? ਮੇਰਾ ਕਿਹੜੀ ਕੋਈ ਤੁਹਾਡੇ ਨਾਲ ਦੁਸ਼ਮਣੀ ਆ ਜਿਹੜਾ ਮੈਂ ਤੁਹਾਡੇ ਕੋਲ ਖਿਲਾਫ ਕੋਈ ਕਰਨੀ ਚਾਹੁੰਦਾ?
ਬਾਊ ਜੀ, ਉਹ ਤਾਂ ਮੈਂ ਮੰਨਦਾ ਗੱਲ, ਮੈਂ ਮੰਨਦਾ ਗੱਲ ਬਾਊ ਜੀ, ਮੈਂ ਮੰਨਦਾ ਗੱਲ, ਲੇਕਿਨ ਆਹ ਚੀਜ਼ ਕਦੀ ਹੋ ਨਹੀਂ ਸਕਦੀ ਇਹ ਚੀਜ਼ ਮੈਂ ਕਿੱਦਾਂ ਤੁਹਾਨੂੰ ਮੈਂ ਦੱਸਾਂ ਮੈਂ।
ਹਾਂਜੀ। ਉਹ ਬਾਬੂ ਜੀ, ਹੁਣ ਮੇਰਾ ਪੋਤੇ ਨੂੰ ਕੁਛ ਹੋ ਜਾਂਦਾ, ਮੇਰੇ ਪੋਤੇ ਦੇ ਅੰਦਰ ਚਲ ਜਾਂਦਾ, ਜਾਂ ਮੈਂ ਇਕੱਲਾ ਘਰ ਘਰ ਆ, ਆਪਣੇ ਬੱਚਿਆਂ ਦੇ ਵਿੱਚ ਇਕੱਲਾ ਕਮਾਉਣ ਵਾਲਾ ਬੈਠਾ ਆ। ਜੇ ਮੈਨੂੰ ਕੋਈ ਹੋ ਜਾਂਦੀ ਗੱਲਬਾਤ, ਮੇਰੀ ਭਰਪਾਈ ਕਿਹਨੇ ਕਰਨੀ ਸੀਗੀ? ਮੈਨੂੰ ਤਾਂ ਚੱਕ ਕੇ ਸਵੇਰ ਨੂੰ ਸ਼ਮਸ਼ਾਨ ਘਾਟ ਲੈ ਜਾਣਾ ਸੀ, ਫੂਕ ਆਣਾ ਸੀ। ਇਹ ਗੱਲ ਕਿੱਥੋਂ ਸ਼ੇਅਰ ਹੋਣੀ ਸੀ? ਆ ਸਾਹਮਣੇ ਥੋੜ੍ਹੀ ਆਣੀ ਸੀਗੀ ਜੀ। ਠੀਕ ਹੈ ਜੀ। ਮੇਰੇ ਪੋਤੇ ਨੂੰ ਕੁਛ ਹੋ ਜਾਂਦਾ, ਉਹ ਪੋਤਾ ਅਸੀਂ ਇੰਨੇ ਚਾਵਾਂ ਦੇ ਨਾਲ ਪਾਲਣ ਲੱਗੇ ਹਾਂ, ਉਹ ਮੇਰੇ ਪੋਤੇ ਨੂੰ ਕੁਛ ਹੋ ਜਾਂਦਾ।
ਨਹੀਂ ਬਾਊ ਜੀ, ਮੈਂ ਮੰਨਦਾ, ਲੇਕਿਨ ਬਾਊ ਜੀ ਦੇਖੋ,
ਤੁਸੀਂ ਇਹ ਚੀਜ਼ ਨੂੰ ਕਾਹਤੇ ਨਹੀਂ, ਤੁਸੀਂ ਕਬੂਲ ਕਾਹਤੇ ਨਹੀਂ ਕਰਦੇ? ਮੈਂ ਕੋਈ ਤੁਹਾਡਾ ਦੋਖੀ ਥੋੜ੍ਹੀ ਹਾਂ ਜਿਹੜਾ ਮੈਂ ਝੂਠ ਬੋਲਣਾ।
ਬਾਊ ਜੀ, ਮੈਂ ਤੁਹਾਡੇ ਕੋਲ ਇਹੀ ਕਹਿ ਸਕਦਾ, ਮੈਂ ਤੁਹਾਡੇ ਕੋਲ ਗਲਤੀ ਮੰਨ ਲੈਂਦਾ ਜੇ ਏਦਾਂ ਦੀ ਚੀਜ਼ ਕੋਈ ਹੋਈ ਹੋਊਗੀ, ਲੇਕਿਨ ਏਦਾਂ ਦੀ ਹੋ ਨਹੀਂ ਸਕਦੀ।
ਠੀਕ ਹੈ ਜੀ।
ਆਪਾਂ ਤਾਂ ਇਹੀ ਕਹਿ ਸਕਦੇ, ਹੋਰ
ਚਲੋ ਕੋਈ ਨਹੀਂ ਸਰ, ਉਹ ਪ੍ਰਸ਼ਾਸਨ ਦੇਖੇਗਾ ਜੀ। ਹੁਣ ਉਹ ਪ੍ਰਸ਼ਾਸਨ ਦੇਖੇਗਾ, ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦਵਾਂਗੇ, ਉਹ ਪ੍ਰਸ਼ਾਸਨ ਦੇਖੇਗਾ। ਪਰ ਤੁਸੀਂ ਹੁਣ ਤੋਂ ਹੀ ਕਿਰਪਾ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਚੰਗੀ ਤਰ੍ਹਾਂ ਚੈਕਿੰਗ ਕਰੋ ਉੱਥੇ, ਚੰਗੀ ਤਰ੍ਹਾਂ ਸਫਾਈ ਕਰੋ, ਦੇਖੋ ਕਿਤੇ ਤੁਹਾਡਾ।
ਨਹੀਂ, ਕੋਈ ਗੱਲ ਨਹੀਂ ਬਾਊ ਜੀ, ਚੰਗੀ ਤਰ੍ਹਾਂ ਕਰਾਂਗੇ ਆਪਾਂ, ਕੋਈ ਗੱਲ ਨਹੀਂ। ਤੁਸੀਂ ਮੈਨੂੰ ਆਪਣਾ ਨੰਬਰ ਦਿਓ ਕਿੰਨਾ, ਮੈਂ ਤੁਹਾਡੇ ਲਈ ਵੀ gachak ਵਗੈਰਾ ਭੇਜੂਗਾ ਘਰੇ ਖਾਣ ਨੂੰ ਵਧੀਆ। ਤੁਸੀਂ ਆਪਣਾ ਨੰਬਰ ਲਿਖਾਓ ਇੱਕ ਵਾਰ ਮੈਨੂੰ, ਤੁਹਾਡਾ ਨੰਬਰ ਕਿੰਨਾ ਆ?
ਦੇਖੋ ਭਾਜੀ, ਮੈਨੂੰ ਰਿਸ਼ਵਤ ਦੇਣ ਦੀ ਗੱਲ ਨਾ ਕਰੋ। ਮੈਂ ਕਿਉਂ ਤੁਹਾਡੀ gachak ਖਾਊਂਗਾ?
ਨਹੀਂ ਬਾਊ ਜੀ, ਰਿਸ਼ਵਤ ਥੋੜੀ, ਉਹ ਰਿਸ਼ਵਤ ਥੋੜੀ, ਟੇਸਟ ਕਰਾਉਂਗਾ, ਟੇਸਟ ਤੁਹਾਨੂੰ ਜੇ ਕੋਈ ਏਦਾਂ ਦੀ ਗੱਲ ਹੋਈ ਤਾਂ ਟੇਸਟ।
ਮੈਂ ਤੁਹਾਡੀ gachak ਦਾ ਮੈਂ ਕਿਉਂ ਕਰੂੰਗਾ ਜੀ? ਮੈਂ ਕਿਉਂ ਟੇਸਟ ਕਰੂੰਗਾ ਜੀ? ਕਿ ਦੁੱਧ ਤਾਂ ਜਲਿਆ ਪਾਣੀ ਫੂਕ ਫੂਕ ਕੇ ਪੀਂਦਾ ਹੁੰਦਾ ਸਰ।
ਨਹੀਂ, ਮੈਂ ਸਮਝਦਾ ਪਿਆ ਤੁਹਾਡੀ ਗੱਲ ਮੈਂ।
ਨਹੀਂ, ਦੇਖੋ, ਜੋ ਗੱਲ ਸਹੀ ਹੈ ਸਹੀ ਹੈ। ਤੁਸੀਂ ਇਹਨੂੰ ਅਗਲੇ ਨਵੇਂ ਟਰੈਕ ਤੇ ਨਾ ਲੈ ਕੇ ਜਾਓ ਕਿ ਤੁਸੀਂ ਭੇਜੋਗੇ ਨਾ।
ਹੂੰ ਹੂੰ ਹੂੰ
ਅੰਡਰ ਦਾ ਟੇਬਲ ਆਪਾਂ ਗੱਲ ਕਰੀਦੀ ਨਾ ਆਪਾਂ ਹੋਰ ਤਰੀਕੇ ਗੱਲ ਕਰੀਦੀ ਆ।
ਨਹੀਂ ਨਹੀਂ ਬਾਊ ਜੀ, ਉਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਸਾਡੀ। ਹਾਂਜੀ ਹਾਂਜੀ
ਅਸੀਂ ਇੱਕ ਬੇਨਤੀ ਕਰ ਸਕਦੇ ਇਨਸਾਨੀਅਤ ਨਾਤੇ, ਕਿਸੇ ਹੋਰ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਹਾਂਜੀ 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 ਬਾਊ ਜੀ,
ਆਪਣੀ ਜਿਹੜੀ ਉੱਥੇ ਤੁਹਾਡੀ ਫੈਕਟਰੀ ਆ, ਉੱਥੇ ਚੈੱਕ ਕਰੋ ਕਿ ਅਣਗਹਿਲੀ ਲਾਪਰਵਾਹੀ ਕਿਉਂ ਹੋਈ ਆ।
ਠੀਕ ਆ। ਚਲੋ ਉਹ ਕਰ ਲਵਾਂਗੇ ਬਾਊ ਜੀ, ਦੇਖੋ ਤੁਸੀਂ ਵੱਡੇ ਆ ਸਾਡੇ ਤੋਂ, ਉਹ ਕਰ ਲਵਾਂਗੇ ਆਪਾਂ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ।
ਤੁਹਾਡਾ ਧੰਨਵਾਦ ਇੰਨੀ ਗੱਲ।
ਆਪਾਂ ਉਹਨਾਂ ਤੱਕ ਗੱਲ ਪਹੁੰਚਾ ਦਿੱਤੀ ਹੈ ਔਰ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਕੋਈ ਵੀ ਬਾਜ਼ਾਰ ਤੋਂ ਚੀਜ਼ ਲੈਂਦੇ ਹੋ, ਅੱਖਾਂ ਮੀਟ ਕੇ ਨਾ ਖਾਇਆ ਕਰੋ। ਖਾਸ ਕਰਕੇ ਜਿਹੜੇ ਪੈਕੇਜ ਪ੍ਰੋਡਕਟ ਹੁੰਦੇ ਆ, ਜਿਹੜੇ ਇਹ ਪ੍ਰੋਡਕਟ ਪੈਕਿੰਗ ਵਾਲੇ ਮਿਲਦੇ ਆ, ਇਹਨਾਂ ਨੂੰ ਨਾ ਅੱਖਾਂ ਮੀਟ ਕੇ ਖਾਇਆ ਕਰੋ, ਕਿਉਂਕਿ ਕਈ ਵੇਲੇ ਤੁਸੀਂ ਬੜੀ ਵਾਰ ਸੁਣਿਆ ਹੋਣਾ ਕਿ ਖਬਰ ਆ ਗਈ ਕਿ ਜੀ ਕੇਕ ਖਾ ਕੇ ਬੱਚੀ ਦੀ ਡੈਥ ਹੋ ਗਈ, ਜਾਂ ਕੋਈ ਬੰਦਾ ਵੈਜੀਟੇਰੀਅਨ ਹੈ, ਉਹਦੇ ਪਲੇਟ 'ਚ ਚਿਕਨ ਆ ਗਿਆ, ਕਿਤੇ ਕਿਰਲੀ ਆ ਜਾਂਦੀ ਹੈ, ਕਿਤੇ ਚੂਹਾ ਆ ਜਾਂਦਾ। ਇਸ ਕਰਕੇ ਕੋਈ ਵੀ ਚੀਜ਼ ਤੁਸੀਂ ਲੈਂਦੇ ਹੋ ਤਾਂ ਬੜੇ ਧਿਆਨ ਨਾਲ ਉਹਨੂੰ ਖਾਇਆ ਕਰੋ। ਇਹ ਨਹੀਂ ਕਿ ਆਇਆ ਤਾਂ ਸ਼ੁੱਧ ਹੀ ਹੋਣਾ, ਚੈਕਿੰਗ ਕਰਨੀ ਬਹੁਤ ਜ਼ਰੂਰੀ ਆ। ਤੁਸੀਂ ਦੇਖ ਹੀ ਪਾ ਰਹੇ ਹੋ ਕਿ ਕਿੱਡਾ ਵੱਡਾ ਖਿਲਵਾੜ ਆ। ਔਰ ਮੈਂ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਕਰਦਾ ਕਿ ਪ੍ਰਸ਼ਾਸਨ ਦੱਸ ਦਿਓ, ਪਿਛਲੇ 10 ਸਾਲਾਂ ਵਿੱਚ ਕਿਹੜੇ ਮਿਲਾਵਟ ਖੋਰੇ ਨੂੰ ਤੁਸੀਂ ਸਖਤ ਤੋਂ ਸਖਤ ਸਜ਼ਾ ਦਵਾਈ ਹੈ? ਕਿਹੜਾ ਮਿਲਾਵਟਖੋਰ ਜਿਹੜਾ ਹੈ ਸਲਾਖਾਂ ਦੇ ਪਿੱਛੇ ਗਿਆ? ਜੇ ਕਿਸੇ ਨੂੰ ਠੀਕ ਤਰੀਕੇ ਸਜ਼ਾ ਦਵਾਈ ਹੁੰਦੀ ਤਾਂ ਆਹ ਕੰਮ ਕਰਨੋਂ ਲੋਕੀ ਡਰਦੇ ਆ। ਮੈਂ ਨਹੀਂ ਕਹਿੰਦਾ ਕਿ ਕਿਸ ਨੇ ਜਾਣ ਕੇ ਬਲੇਡ ਪਾਇਆ, ਲੇਕਿਨ ਅਣਗਹਿਲੀ, ਲਾਪਰਵਾਹੀ ਤਾਂ ਹੈ ਨਾ, ਔਰ ਇਸ ਲਾਪਰਵਾਹੀ ਨੇ ਕਿਸ ਦੀ ਜਾਨ ਲੈ ਲੈਣੀ ਸੀ।
ਸੀ ਮੈਂ ਕਿੱਥੋਂ ਆ ਜਾਣਾ ਸੀ ਬੱਚਿਆਂ ਦੇ ਵਿੱਚ।
ਠੀਕ ਹੈ ਜੀ, ਇੱਕ ਵਾਰ ਫਿਰ ਤੋਂ ਮੈਂ ਕਹਿ ਦਵਾਂ ਕਿ ਅਸੀਂ ਦੁਕਾਨਦਾਰ ਦੇ ਉੱਤੇ ਸਵਾਲ ਖੜੇ ਨਹੀਂ ਕਰਦੇ, ਹੋਲਸੇਲਰ ਤੇ ਸਵਾਲ ਖੜੇ ਨਹੀਂ ਕਰਦੇ, ਪਰ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਇੱਕ ਵਾਰੀ ਜਿਹੜੀ ਵੀ ਫੈਕਟਰੀਆਂ ਤੁਹਾਡੇ ਕੋਲ ਆਉਂਦੀਆਂ, ਉਹਨਾਂ ਨੂੰ ਤਾੜਨਾ ਕਰ ਦਿਓ। ਫੈਕਟਰੀਆਂ ਵਾਲਿਆਂ ਦੇ ਕੰਨ 'ਚ ਗੱਲ ਪਾ ਦਿਓ ਜਿਹੜੇ ਹੋਲਸੇਲਰ ਮਾਲ ਦੇਣ ਆਉਂਦੇ ਆ ਕਿ ਸਾਨੂੰ ਪਿਓਰ ਤੇ ਸ਼ੁੱਧ ਮਾਲ ਚਾਹੀਦਾ। ਇਕੱਲੇ ਤੁਸੀਂ ਨਹੀਂ, ਸਾਰੇ ਹੀ ਦੁਕਾਨਦਾਰ ਤਾੜਨਾ ਕਰ ਦਿਓ ਕਿ ਜੇ ਕਿਤੇ ਕੱਲ੍ਹ ਨੂੰ ਮਾੜਾ ਸਮਾਨ ਨਿਕਲੇ ਤਾਂ ਭਰਪਾਈ ਉਹਨਾਂ ਨੂੰ ਕਰਨੀ ਪਵੇਗੀ, ਜਿਵੇਂ ਹੁਣ ਆਹ ਕੰਪਲੇਂਟ ਜਾਵੇਗੀ। ਠੀਕ ਹੈ ਜੀ, ਤਾੜਨਾ ਕਰੋ ਫੈਕਟਰੀ ਵਾਲਿਆਂ ਨੂੰ, ਮੈਨੂਫੈਕਚਰਰਸ ਨੂੰ ਤਾੜਨਾ ਕਰੋ ਕਿ ਸਾਡੇ ਕੋਲ ਸ਼ੁੱਧ ਮਾਲ ਆਉਣਾ ਚਾਹੀਦਾ। ਸਹੀ ਹੈ?
ਹਾਂਜੀ ਹਾਂਜੀ, ਠੀਕ ਆ ਜੀ।
ਕਰੋਗੇ ਜੀ ਤੁਸੀਂ ਵੀ?
ਹਾਂਜੀ ਹਾਂਜੀ, ਮੈਂ ਤਾਂ ਆਪਣੇ ਜੀ ਸ਼ਹਿਰਦਾਰੀ ਦੇ ਨਾਲ ਆ, ਮੈਂ ਕਿਤੇ ਉਹਨਾਂ ਨਾਲ ਥੋੜ੍ਹਾ ਜੀ, ਮੈਂ ਤਾਂ ਉਹਨਾਂ ਨੂੰ ਸਖਤ ਕਹਿ ਦੇਣਾ ਵਾ।
ਸੁਨੇਹਾ ਲਾ ਦਿਓ ਸਾਡਾ। ਸੁਨੇਹਾ ਲਾਓ ਜੀ, ਸਾਰੀਆਂ ਫੈਕਟਰੀ ਨੂੰ ਸੁਨੇਹਾ ਲਾਓ।
ਹਾਂ ਬਸ ਬਈ ਇਹੀ ਆ ਵੀ ਖਰਾ ਮਾਲ ਦਿਓ ਜਾਂ ਪੈਸੇ ਪੂਰੇ ਲੈਣੇ, ਚੀਜ਼ ਖਰੀ ਦਿਓ, ਸਾਫ਼ ਸੁਥਰੀ ਦਿਓ ਅਗਲੇ ਨੂੰ।
ਬਿਲਕੁਲ ਸਹੀ ਗੱਲ ਹੈ,
ਅਗਲਾ ਇਹ ਥੋੜ੍ਹਾ ਵੀ ਅਗਲਾ ਖਾਣ ਵੇਲੇ ਅਸੀਂ ਵੀ ਖਾਣੀ, ਸਾਡੇ ਬੱਚਿਆਂ ਨੇ ਵੀ ਖਾਣੀ, ਇਹ ਕਿਹੜਾ ਵੀ ਇਹਨਾਂ ਦੇ ਬੱਚੇ ਨੇ, ਅਸੀਂ ਵੀ ਖਾਂਦੇ ਹੀ ਹੈਗਾ ਚੀਜ਼।
ਬਿਲਕੁਲ ਬਿਲਕੁਲ ਬਿਲਕੁਲ। ਉਹ ਆਪ ਵੀ ਕਹਿੰਦੇ ਮੈਂ gachak ਆਪ ਵੀ ਖਾਣਾ ਦੁਕਾਨਦਾਰ, ਹਾਂ ਉਹ ਵੀ ਖਾਂਦੇ।
ਬਸ ਉਹੀ ਕਹਿੰਦਾ ਆਪ ਖਾਨਾ ਮੈਂ ਸ਼ੀਰੀ, ਐਵੇਂ ਕਹਿ ਦੇਵਾਂ ਮੈਨੂੰ ਤਾਂ ਹੁਣ ਆਪ ਦੇਖ ਕੇ ਆ ਗਿਆ।
ਇੱਕ ਗਵਾਂਢੀ ਇਹਨਾਂ ਦਾ ਕਹਿੰਦਾ ਮੈਂ ਤਾਂ ਰੋਜ਼ gachak ਖਾਂਦਾ ਇੱਥੋਂ ਲੈ ਕੇ, ਉਹ ਕਹਿੰਦਾ ਹੁਣ ਮੈਂ ਵੀ ਚੈੱਕ
ਉਹੀ ਤੁਹਾਨੂੰ ਕਹਿੰਦਾ ਹਰ ਚੀਜ਼ ਖਾਂਦੇ, ਸ਼ੀਰੀ ਦੀ ਸਪੈਸ਼ਲ ਕਹਿ ਕੇ ਦੇਈਦੀ ਵੀ ਸ਼ੀਰੀ ਦੀ ਲੈ ਜਾ, ਸਪੈਸ਼ਲ ਖੰਨੇ ਦੀ ਆ, ਇਹ ਵੀ ਕਹੀਦਾ ਵਾ ਅਗਲੇ ਨੂੰ ਨਾਲ। ਅਤੇ ਬਾਕੀ ਹੁਣ ਆ ਹੋਇਆ ਦੇਖ ਲਓ ਵੀ ਮੈਂ ਤਾਂ ਆਪ ਕਹਿੰਦਾ ਵੀ ਗਲਤ ਹੋਇਆ ਕੰਮ।
ਪਰ ਹੁਣ ਪਰ ਅੰਨੇ ਹੋ ਕੇ ਨਾ ਨਾ ਕੰਮ ਕਰਨ, ਹਨਾ, ਅੰਨੇ ਹੋ ਕੇ ਕੰਮ ਨਾ ਕਰਨ, ਦੇਖ ਕੇ ਕੰਮ ਕਰਨ।
ਹਾਂ ਬਸ ਉਹੀ ਮੈਂ ਕਿਹਾ। ਉਹ ਕਹਿੰਦਾ ਜੀ ਸਾਡੇ ਐਨ ਸ਼ੀਸ਼ੇ ਲੱਗੇ ਅੰਦਰ, ਮਤਲਬ ਅਸੀਂ ਐਨ ਸਾਫ਼ ਸਫਾਈ ਰੱਖੀ। ਮੈਂ ਕਿਹਾ ਹੋਰ ਜ਼ਿਆਦਾ ਥੋੜ੍ਹੀ ਜ਼ਿਆਦਾ ਹੋਰ ਕੇਅਰ ਕਰੋ।
ਪਰ ਸਰ ਗਲਤੀ ਤੇ ਹੋਰ ਕੇਅਰ ਕਰੋ।
ਹਾਂ ਮੈਂ ਗਲਤੀ ਤਾਂ ਹੈਗੀ ਆ, ਹੋਰ ਜ਼ਿਆਦਾ ਕੇਅਰ ਕਰੋ ਮੈਂ ਕਿਹਾ, ਕਿਉਂਕਿ ਖਾਣ ਵਾਲੀ ਚੀਜ਼ ਆ ਨਾ, ਇੱਕ ਬੱਚਿਆਂ ਦੇ ਹੋਵੇ, ਦੂਜੀ ਚੀਜ਼ ਵੀ ਕੋਈ ਗੱਲ ਨਹੀਂ, ਖਾਣ ਵਾਲੀ ਚੀਜ਼ ਆ, ਹਰ ਬੰਦੇ ਦੇ ਘਰ ਜਾਣੀ ਆ।
ਦੇਖੋ ਇਹ ਤਾੜਨਾ ਜੀ ਜੀ ਫੈਕਟਰੀ ਵਾਲਿਆਂ ਨੂੰ ਵੀ ਬੇਨਤੀ ਹੈ, ਤਾੜਨਾ ਵੀ ਹੈ ਕਿ ਆਪਣੇ ਜਿਹੜੇ ਸਾਫ਼ ਸਫਾਈ ਦਾ ਵੱਧ ਖਿਆਲ ਰੱਖੋ।
ਹੂੰ। ਬਸ ਬਸ।
ਦੇਖੋ ਇੱਦਾਂ ਦੀ ਕੋਈ ਚੀਜ਼ ਅਗਰ ਆਉਂਦੀ ਹੈ, ਕਿਸ ਦੀ ਜਾਨ ਜਾ ਸਕਦੀ ਹੈ।
ਹੂੰ ਹੂੰ।
ਔਰ ਆਮ ਲੋਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਬਹੁਤ ਸਾਵਧਾਨ ਹੋ ਕੇ ਬਾਹਰਲੀ ਚੀਜ਼ ਨੂੰ ਖਾਣਾ, ਕਿਉਂਕਿ ਕਿਤੇ ਇਹ ਨਾ ਹੋਵੇ ਕਿ ਕੱਲ੍ਹ ਤੁਸੀਂ ਕੋਈ ਬਾਹਰਲੀ ਚੀਜ਼ ਅੱਖਾਂ ਮੀਟ ਕੇ ਖਾ ਲਓ, ਉਹਦੇ ਸਵਾਦ ਵਿੱਚ ਗਵਾ ਜਾਓ, ਮੁੜ ਕੇ ਕਹੋ ਜ਼ਬਾਨ ਕੱਟ ਗਈ।
ਬਸ ਬਸ।
ਤਾਂ ਤੁਸੀਂ ਸੇਫ ਰਹਿਣਾ, ਤੁਹਾਡੀ ਸੇਫਟੀ ਸਭ ਤੋਂ ਪਹਿਲ ਤੇ ਹੈ। ਔਰ ਮੈਂ ਫਿਰ ਤੋਂ ਕਹਿ ਦਵਾਂ, ਹੋਲਸੇਲਰ ਭਾਜੀ ਨੇ ਇਹ ਔਰ ਦੁਕਾਨਦਾਰ ਇਹ ਇਹਨਾਂ ਦੇ ਨਾਲ ਖੜੇ ਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਸ਼ਹਿਰ ਦਾ ਭਾਈਚਾਰਾ ਨਹੀਂ ਟੁੱਟਣਾ ਚਾਹੀਦਾ। Thank you ਭਾਜੀ, ਤੁਸੀਂ ਬਿਲਕੁਲ ਇਹਨਾਂ ਨੇ ਸੱਚ ਬੋਲਿਆ ਔਰ ਇਹਨਾਂ ਨੇ ਸਾਰਾ ਮਾਲ ਵੀ ਕੱਢ ਕੇ ਦਿਖਾਤਾ, ਕਹਿੰਦੇ ਚੈਕਿੰਗ ਕਰਨੀ ਕਰੋ। ਤਾਂ ਇਹੀ ਭਾਈਚਾਰਾ, ਇਹੀ ਸਿਆਣਪ ਹੈ, ਇਹੀ ਪਿਆਰ ਹੈ। ਇਹਨਾਂ ਦੋਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਨੂਫੈਕਚਰਰਸ ਨੂੰ ਫਿਰ ਤੋਂ ਬੇਨਤੀ ਹੈ, ਪ੍ਰਸ਼ਾਸਨ ਨੂੰ ਫਿਰ ਤੋਂ ਬੇਨਤੀ ਹੈ। ਬਹੁਤ ਬਹੁਤ ਸ਼ੁਕਰੀਆ। ਬੜੇ ਰਹਿਣਾ pb32 nawanshahr ਨੂੰ ਛੋਟੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਬੋਲ, ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।